ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ। ਕੱਲ੍ਹ ਤੁਹਾਨੂੰ ਮੈਂ ਵੀਡੀਓ ਪਾਈ ਤੀ, ਆਪਾਂ ਨੇ ਸਾਰਾ ਸੀਡ ਬਾਹਰ ਕੱਢੇ ਤੀ, ਅੱਜ ਪੂਰਾ ਫੋਲਤਾ ਆਪਾਂ ਨੇ, ਪੂਰਾ A to Z ਸਾਰਾ ਫੋਲ ਕੇ ਚੰਗੀ ਤਰ੍ਹਾਂ ਸੁੱਕ ਜੂ ਇਹ। ਸੁੱਕਣ ਤੋਂ ਬਾਅਦ ਆਪਾਂ ਇਹਦੇ ਸਪਰੇਅ ਕਰਾਂਗੇ, ਗਾਚੋ ਵਗੈਰਾ ਦੀ ਸਪਰੇਅ ਕਰਦੇ ਹਾਂ। ਅਤੇ ਸਪਰੇਅ ਕਰਕੇ ਵੀਰੇ ਆਪਾਂ ਚੰਗੀ ਤਰ੍ਹਾਂ ਸੁਕਾ ਕੇ ਦੁਬਾਰਾ ਇਹ ਥੈਲਿਆਂ 'ਚ ਪੈਕ ਕਰਕੇ ਧਾਂਗ ਲਗਾ ਦੇਣੀ ਆ। ਉਸ ਤੋਂ ਬਾਅਦ ਪ੍ਰੋਪਰ ਸਪਰਾਊਟ ਹੋ ਜੂ। ਸਪਰਾਊਟ ਹੋਣ ਤੋਂ ਬਾਅਦ ਹੀ ਆਪਾਂ ਖੇਤਾਂ 'ਚ ਲਾ ਲੈਣਾ। ਤੁਸੀਂ ਦੇਖਿਆ ਦਾਣਾ ਦੇਖ ਰਹੇ ਹੋ, ਇਹ ਸਾਰੀਆਂ ਅੱਖਾਂ ਜਿੰਨੇ ਤੱਕ ਸਪਰਾਊਟ ਪ੍ਰੋਪਰ ਨਹੀਂ ਹੁੰਦੀਆਂ ਹੈਗੀਆਂ, ਉਹ ਤੋਂ ਬਾਅਦ ਆਪਾਂ ਨੇ ਇਹ ਖੇਤ 'ਚ ਲੈ ਕੇ ਜਾਣਾ, ਫੇਰ ਖੇਤ 'ਚ ਲਾਉਣਾ। ਖੇਤ ਦੀ ਕੰਡੀਸ਼ਨ ਵੀ ਦੇਖਣੀ ਹੈ। ਖੇਤ ਆਪਾਂ ਪਹਿਲਾਂ ਰੌਣੀ ਕਰਾਂਗੇ। ਕੁਝ ਕਿਸਾਨ ਭਰਾਵਾਂ ਨੇ ਮੈਨੂੰ ਫੋਨ ਕਰਕੇ ਇਸ ਬਾਰੇ ਪੁੱਛਿਆ ਵੀ ਤੀ, ਵੀਰੇ ਲਾਵੇਂ ਹੋ ਗਈ, ਟੈਂਪਰੇਚਰ ਬਹੁਤ ਜ਼ਿਆਦਾ। ਆਪਾਂ ਆਪਾਂ ਵੀਰੇ ਸਿੱਧਾ ਏਕੜ ਨਹੀਂ ਲਾਉਣ ਲੱਗੇ, ਖੇਤ ਦੀ ਰੌਣੀ ਕਰਾਂਗੇ। ਖੇਤ ਵਿੱਚ ਨਮੀ ਜ਼ਿਆਦਾ ਹੋਵੇ, ਉਸ ਦੇ ਅਕੋਰਡਿੰਗ ਆਪਾਂ ਖੇਤ 'ਚ ਲਾਵਾਂਗੇ। ਅਤੇ ਆਲੂ ਦੀ ਡੂੰਘਾਈ ਵੀ ਆਮ ਨਾਲੋਂ, ਜੇ ਆਪਾਂ ਨੋਰਮਲ ਕੰਡੀਸ਼ਨ 'ਚ ਲਾਉਂਦੇ ਹਾਂ ਤਾਂ ਆਮ ਨਾਲੋਂ ਥੋੜ੍ਹੀ ਜਿਹੀ ਡੂੰਘਾਈ ਜ਼ਿਆਦਾ ਰੱਖਾਂਗੇ, ਜੋ ਕਿ ਬਾਹਰਲਾ ਟੈਂਪਰੇਚਰ ਥੋੜ੍ਹਾ ਜਿਹਾ ਆਪਾਂ ਵੀਰੇ ਇਸ ਟਾਈਮ ਬੱਤੀ ਤੇਤੀ 'ਤੇ ਟੈਂਪਰੇਚਰ ਆ, ਅਤੇ ਟੈਂਪਰੇਚਰ ਵੀ ਘਟੇ ਅਤੇ ਉਸ ਦੇ ਨਾਲ ਡੂੰਘਾਈ ਜ਼ਿਆਦਾ ਹੋਵੇ, ਉਹਦਾ ਟੈਂਪਰੇਚਰ ਦਾ, ਬਾਹਰੀ ਟੈਂਪਰੇਚਰ ਦਾ ਅਸਰ ਵੀ ਘੱਟ ਹੋਵੇ, ਫਿਰ ਇਹ ਆਪਾਂ ਲਾਵਾਂਗੇ ਇਹਨੂੰ। ਆਲੂ ਨੂੰ ਆਲੂ ਲਾਵਾਂਗੇ ਦਸ ਤਰੀਕ ਦੇ ਲਮਸਮ ਲਾਵਾਂਗੇ ਵੀਰੇ ਜਾ ਕੇ। ਜੇ ਮੌਸਮ ਜ਼ਿਆਦਾ ਪਹਿਲਾਂ ਠੀਕ ਹੋ ਗਿਆ ਵੈਦਰ, ਫਿਰ ਪਹਿਲਾਂ ਵੀ ਲਗਾ ਸਕਦੇ ਹਾਂ, ਪਰ ਸਪਰਾਊਟ ਹੋਣਾ ਬਹੁਤ ਜ਼ਰੂਰੀ ਆ। ਸਪਰਾਊਟ ਤੋਂ ਹੋਏ ਤੋਂ ਬਾਅਦ ਹੀ ਆਪਾਂ ਖੇਤ 'ਚ ਲਾਵਾਂਗੇ। ਸਾਰਾ ਸੀਡ ਆਪਾਂ ਫੋਲਤਾ, ਚੰਗੀ ਤਰ੍ਹਾਂ ਸੁੱਕ ਜੂਗਾ। ਖਰਾਬ ਦਾਣਾ ਬਿਲਕੁਲ ਬਾਹਰ ਕੱਢ ਦਾਂਗੇ। ਨਹੀਂ ਇੰਨੇ ਟੈਂਪਰੇਚਰ 'ਚ ਖਰਾਬ ਦਾਣਾ ਨੇ ਦੁਬਾਰਾ ਆਪਾਂ ਪੈਕ ਕਰਤਾ ਥੈਲਿਆਂ 'ਚ, ਇਹਨੇ ਹੋਰ ਦਾਣੇ ਵੀ ਖਰਾਬ ਕਰ ਦੇਣੇ ਨੇ। ਚੰਗੀ ਤਰ੍ਹਾਂ ਹੱਥ ਮਾਰ ਕੇ ਇਹਦੇ ਵਿੱਚ ਆਪੇ ਚੰਗੀ ਸਾਰਾ ਦਾਣਾ ਖਰਾਬ ਬਾਹਰ ਕੱਢ ਦੇਣਾ। ਉਹ ਤੋਂ ਬਾਅਦ ਇਹ ਥੈਲਿਆਂ ਵਿੱਚ ਦੁਬਾਰਾ ਪੈਕ ਕਰਨਾ। ਅਤੇ ਜ਼ਿਆਦਾ ਉਚਾਈ ਨਹੀਂ ਲਾਉਣੀ ਥੱਲੇ, ਧਾਂਗ ਜ਼ਰੂਰ ਲਾਵਾਂਗੇ ਸਾਈਡ 'ਤੇ, ਅਤੇ ਜ਼ਿਆਦਾ ਉਚਾਈ ਨਹੀਂ ਕਰਾਂਗੇ ਜਿਹਦੇ ਨਾਲ ਵਜਨ ਨਾ ਆਵੇ, ਹਵਾ ਕ੍ਰੋਸ ਹੁੰਦੀ ਰਹੇ। ਆਲੂਆਂ 'ਚ ਥੈਲਿਆਂ ਵਿੱਚ ਹਵਾ ਕ੍ਰੋਸ ਹੋਣੀ ਜ਼ਰੂਰੀ ਆ। ਜਾਂ ਚੰਗੀ ਤਰ੍ਹਾਂ ਸਪਰਾਊਟ ਹੋ ਗਿਆ ਅਤੇ ਉੱਧਰ ਖੇਤ ਦੀ ਕੰਡੀਸ਼ਨ ਦੇਖ ਕੇ ਅਤੇ ਵੈਦਰ ਦੇਖ ਕੇ ਫਿਰ ਇਹ ਆਪਾਂ ਖੇਤ 'ਚ ਲਾਵਾਂਗੇ, ਚੰਗੀ ਤਰ੍ਹਾਂ A to Z ਸਫਾਈ ਕਰਕੇ। ਉਹ ਤੋਂ ਬਾਅਦ ਫਿਰ ਡੂੰਘਾਈ ਵੀ ਜ਼ਿਆਦਾ ਰੱਖਾਂਗੇ।
ਆਮ ਨਾਲੋਂ ਜ਼ਿਆਦਾ ਡੂੰਘਾਈ 'ਤੇ, ਥੋੜ੍ਹਾ ਜਿਹਾ ਜ਼ਿਆਦਾ ਡੂੰਘਾਈ 'ਤੇ ਲਾਵਾਂਗੇ। ਜਿਹੜਾ ਬਾਹਰਲੀ ਬਾਹਰ ਧੁੱਪਾਂ ਬਹੁਤ ਜ਼ਿਆਦਾ ਆ ਵੀਰੇ, ਜਿਸ ਕਰਕੇ ਆਲੂ ਖਰਾਬ ਵੀ ਇਸ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਅਗੇਤਾ ਆਲੂ ਲਾਇਆ ਇਹਨੇ ਜਰਮੀਨੇਸ਼ਨ ਨਹੀਂ ਹੋਣੀ। ਜਰਮੀਨੇਸ਼ਨ ਤਾਂ ਗਰਮੀ ਕਰਕੇ ਫਿਰ ਵੀ ਬਹੁਤ ਜ਼ਿਆਦਾ ਘੱਟ ਹੁੰਦੀ ਆ, ਅਤੇ ਜੇ ਉੱਪਰ ਮਿੱਟੀ ਦੀ ਪ੍ਰੋਪਰ ਸਹੀ ਨਾ ਪਈ ਹੋਈ ਤਾਂ ਵੀ ਆਲੂ ਨੇ ਬਿਲਕੁਲ ਖਰਾਬ ਹੋ ਜਾਣਾ। ਜਾਂ ਡੂੰਘਾਈ ਥੋੜ੍ਹੀ ਜ਼ਿਆਦਾ ਜ਼ਰੂਰੀ ਆ ਅਤੇ ਮੌਸਮ ਵੀ ਦੇਖਣਾ ਦੇਖਣਾ ਜ਼ਰੂਰੀ ਆ, ਅਤੇ ਨਾਲ ਦੀ ਨਾਲ ਖੇਤ ਦੀ ਕੰਡੀਸ਼ਨ ਵੀ ਦੇਖਿਓ ਵੀ ਖੇਤ ਵਿੱਚ ਨਮੀ ਵੀ ਹੋਵੇ। ਬਿਲਕੁਲ ਸੁੱਕੇ ਖੇਤ 'ਚ ਨਾ ਲਾ ਦਿਓ, ਜਿਸ ਨਾਲ ਇਹਦੀ ਜਰਮੀਨੇਸ਼ਨ ਨਾਲ ਦੀ ਨਾਲੇ ਖਤਮ ਹੋ ਜਾਣੀ ਆ, ਤਾਂ ਬਹੁਤ ਜ਼ਿਆਦਾ ਅਸਰ ਪਊ ਤੁਹਾਨੂੰ। ਜੇ ਕਿਸੇ ਭਰਾ ਨੇ ਲਾਉਣਾ ਵੀ ਆ ਤਾਂ ਕੋਸ਼ਿਸ਼ ਕਰਿਓ ਸਾਰਾ ਕੁਛ ਦੇਖ ਕੇ, ਕੰਡੀਸ਼ਨ ਵੈਦਰ ਦੇਖ ਕੇ ਅਤੇ ਆਪਣਾ ਖੇਤ ਵਿੱਚ ਨਮੀ ਦੇਖ ਕੇ ਲਾਇਓ। ਬਾਕੀ ਜਿੱਦਣ ਇਹ ਪੈਕ ਕਰਾਂਗੇ, ਸਪਰਾਊਟ ਖੇਤ 'ਚ ਲਾਵਾਂਗੇ, ਤੁਹਾਨੂੰ ਵੀਡੀਓ ਜ਼ਰੂਰ ਪਾਵਾਂਗੇ, ਠੀਕ ਹੈ। ਆਪਾਂ ਥੋੜ੍ਹਾ ਜਿਹਾ ਇਸ ਵਾਰ ਥੋੜ੍ਹਾ ਜਿਹਾ ਅਰਲੀ ਕੱਢ ਲਿਆ, ਪੰਜ ਚਾਰ ਦਿਨ ਹੋਰ ਵੀ ਕੱਢਣੇ ਸੀਗੇ, ਪਰ ਕੋਸ਼ਿਸ਼ ਕਰਿਓ ਤੁਸੀਂ ਤੀਹ ਤਰੀਕ ਦੇ ਜਿਨ੍ਹਾਂ ਨੇ ਅਗੇਤਾ ਲਾਉਣਾ, ਅੱਜ ਪੱਚੀ ਤਰੀਕ ਹੋ ਗਈ, ਤੀਹ ਤਰੀਕ ਦੇ ਲਮਸਮ ਹੀ ਵਾਰ ਕੱਢਿਓ, ਥੋੜ੍ਹਾ ਮੌਸਮ ਸੈੱਟ ਹੋ ਜਾਊਗਾ, ਠੀਕ ਹੈ। ਅਤੇ ਚੰਗੀ ਤਰ੍ਹਾਂ ਫੋਲ ਕੇ ਸਫਾਈ ਕਰਕੇ ਹੀ ਆਪਣਾ ਆਲੂ ਦਵਾਈ ਲਾ ਕੇ ਰੱਖਿਓ ਅਤੇ ਫਿਰ ਖੇਤ ਵਿੱਚ ਲਾਇਓ। ਧੰਨਵਾਦ।